ਗੱਲ ਕਰਦੇ ਹਾਂ ਸ਼ੇਖਾਂ ਦੇ ਦੇਸ਼ ਸਾਊਦੀ ਅਰਬ ਦੀ। ਸੋ ਜਦੋਂ ਆਪਾਂ ਸਾਊਦੀ ਅਰਬ ਦਾ ਨਾਂ ਲੈਂਦੇ ਹਾਂ ਤਾਂ ਸਾਡੇ ਜ਼ਿਹਨ 'ਚ ਆਉਂਦਾ ਹੈ ਉੜਦੀ ਰੇਤ, ਉੱਥੇ ਤੁਰਦੇ ਹੋਏ ਊਠ ਤੇ ਚਾਰੇ ਪਾਸੇ ਰੇਗਿਸਤਾਨ। ਤੇ ਗੱਲ ਸੱਚੀ ਵੀ ਹੈ, ਦੇਸ਼ ਦਾ ਬਹੁਤਾ ਜਿਹੜਾ ਭਾਗ ਹੈ ਉਹ ਰੇਗਿਸਤਾਨ ਹੈ। ਪਰ ਸਾਊਦੀ ਅਰਬ ਦੀ ਸਰਕਾਰ ਨੇ ਉੱਨੀ ਸੌ ਅੱਸੀ ਦੇ ਗੇੜ ਦੇ ਵਿੱਚ ਇੱਕ ਅਜਿਹਾ ਫੈਸਲਾ ਕੀਤਾ ਜਿਹਦੇ ਕਰਕੇ ਉਹਨਾਂ ਦੀ ਚੜ੍ਹਾਈ ਵੀ ਬਹੁਤ ਹੋਈ, ਪਰ ਉਸੇ ਫੈਸਲੇ ਕਰਕੇ ਉਹਨਾਂ ਨੂੰ ਬਾਅਦ ਵਿੱਚ ਬਹੁਤ ਵੱਡਾ ਖਮਿਆਜ਼ਾ ਵੀ ਭੁਗਤਣਾ ਪਿਆ। ਸੋ ਸਾਊਦੀ ਅਰਬ ਦੇ ਕੋਲੇ ਤੇਲ ਵੀ ਬਹੁਤ ਹੈ ਤੇ ਇਹਨਾਂ ਦੀ ਧਰਤੀ ਹੇਠਾਂ ਪਾਣੀ ਵੀ ਬਹੁਤ ਹੈ। ਸੋ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਪਾਣੀ ਨੂੰ ਵਰਤ ਕੇ, ਜ਼ਮੀਨੀ ਪਾਣੀ ਨੂੰ ਵਰਤ ਕੇ ਟਿੱਬਿਆਂ ਤੇ ਕਣਕ ਉਗਾਈ ਜਾਵੇ, ਤੇ ਇਹਨਾਂ ਨੇ ਅਗਲੇ ਤੀਹ ਸਾਲ ਫਿਰ ਟਿੱਬਿਆਂ ਤੇ ਕਣਕ ਬਹੁਤ ਜ਼ਿਆਦਾ ਉਗਾਈ। ਇੱਥੋਂ ਤੱਕ ਕਿ ਸਾਊਦੀ ਅਰਬ ਨੂੰ ਕਿਸੇ ਸਮੇਂ ਦੁਨੀਆ ਦੇ ਵਿੱਚ ਕਣਕ ਦਾ ਬਹੁਤ ਵੱਡਾ ਪ੍ਰੋਡਿਊਸਰ ਵੀ ਮੰਨਿਆ ਗਿਆ। ਪਰ ਹੌਲੀ-ਹੌਲੀ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਸਾਡਾ ਜ਼ਮੀਨੀ ਪਾਣੀ ਬਹੁਤ ਹੇਠਾਂ ਜਾ ਰਿਹਾ ਹੈ, ਜਿਹੜੇ ਬੋਰ ਸੀ ਢਾਈ ਢਾਈ ਤਿੰਨ ਤਿੰਨ ਸੌ ਫੁੱਟ ਤੇ ਪਹੁੰਚ ਗਏ ਤੇ ਸੁੱਕਣ ਲੱਗੇ, ਤਾਂ ਫਿਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਕਾਰ ਨੇ ਕਣਕ ਤੇ ਪਾਬੰਦੀਆਂ ਲਾਈਆਂ ਤਾਂ ਕਿ ਕਣਕ ਦੀ ਪ੍ਰੋਡਕਸ਼ਨ ਘਟਾਈ ਜਾਵੇ। ਪਰ ਇਹ ਇੱਕ ਉਦਾਹਰਨ ਹੈ ਜਿਹਦੇ 'ਚ ਇੱਕ ਦੇਸ਼ ਨੇ ਤੀਹ ਪੈਂਤੀ ਸਾਲ ਦੇ ਵਿੱਚ ਹੀ ਆਪਣਾ ਜ਼ਮੀਨੀ ਪਾਣੀ ਲਗਭਗ ਖਤਮ ਕਰ ਦਿੱਤਾ।